ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ ਥਰਡ, ਇੱਕ ਐਤਵਾਰ। ਬੇਟਾ, ਅੱਜ ਅਸੀਂ ਸਾਰ ਕਰਾਂਗੇ, ਜਿਹੜਾ ਕਿ ਇਸ ਤਰ੍ਹਾਂ ਹੈ। ਇੱਕ ਐਤਵਾਰ ਇਕਾਂਗੀ ਸੰਤ ਸਿੰਘ ਸੇਖੋਂ ਦੀ ਰਚਨਾ ਹੈ। ਇਸ ਇਕਾਂਗੀ ਵਿੱਚ ਇਕਾਂਗੀਕਾਰ ਨੇ ਮੱਧ ਵਰਗ ਦੇ ਲੋਕਾਂ ਦੇ ਸਧਾਰਨ ਜੀਵਨ ਦਾ ਵਰਣਨ ਕੀਤਾ ਹੈ। ਮੱਧ ਵਰਗ ਮਤਲਬ ਮਿਡਲ ਕਲਾਸ ਲੋਕ, ਠੀਕ ਹੈ। ਸੇਖੋਂ ਦੀਆਂ ਇਕਾਂਗੀਆਂ ਦੇ ਆਰੰਭ ਬੜੇ ਨਾਟਕੀ ਅਤੇ ਅੰਤ ਬੜੇ ਭਾਵਪੂਰਨ ਹੁੰਦੇ ਹਨ। ਉਹ ਨੰਦਾ ਵਾਂਗ ਆਪਣੀਆਂ ਇਕਾਂਗੀਆਂ ਦੇ ਅੰਤ ਨੂੰ ਲਮਕਾਉਂਦਾ ਨਹੀਂ ਤੇ ਨਾ ਹੀ ਉਸ ਵਾਂਗ ਕਿਤੇ ਢਿੱਲਾਪਣ ਆਉਣ ਦਿੰਦਾ ਹੈ। ਉਸ ਦੇ ਇਕਾਂਗੀਆਂ ਦੀ ਚਾਲ ਨੰਦਾ ਦੀਆਂ ਇਕਾਂਗੀਆਂ ਨਾਲੋਂ ਵਧੇਰੇ ਤਿੱਖੀ ਹੈ। ਇੱਕ ਐਤਵਾਰ ਇਕਾਂਗੀ ਵਿੱਚ ਸੰਤ ਸਿੰਘ ਸੇਖੋਂ ਜੀ ਨੇ ਇੱਕ ਆਮ ਆਦਮੀ ਦੀ ਜ਼ਿੰਦਗੀ ਦੇ ਛੋਟੇ-ਛੋਟੇ ਝਗੜਿਆਂ ਵਿੱਚ ਉਪਜੇ ਗਿਲੇ ਸ਼ਿਕਵੇ ਦਾ ਪ੍ਰਗਟਾਵਾ ਬੜੀ ਕੁਸ਼ਲਤਾ ਨਾਲ ਪੇਸ਼ ਕੀਤਾ ਹੈ। ਇਕਾਂਗੀ ਦਾ ਸਾਰ ਹੇਠ ਲਿਖੇ ਸਿਰਲੇਖਾਂ ਅਨੁਸਾਰ ਦਿੱਤਾ ਗਿਆ ਹੈ। ਬੇਟਾ ਜੀ ਵੇਖੋ, ਮੇਰਾ ਮੇਨ ਮੋਟਿਵ ਇਹ ਹੈ ਕਿ ਵੀ ਅਸੀਂ ਸਾਰ ਕਰਨਾ ਬਹੁਤ ਹੀ ਸਿੰਪਲ ਭਾਸ਼ਾ ਵਿੱਚ ਕਰੀਏ, ਉਹਦੇ ਹੈਡਿੰਗ ਵੀ ਬਹੁਤ ਸਿੰਪਲ ਹੋਣ, ਤਾਂ ਜੋ ਤੁਹਾਨੂੰ ਪੜ੍ਹਦੇ ਹੀ ਸਮਝ ਆਏ। ਠੀਕ ਹੈ ਬੇਟਾ, ਇਹਦੇ ਵਿੱਚ ਜਿੰਨੇ ਵੀ ਮੈਂ ਪੁਆਇੰਟ ਲਏ ਨੇ, ਬਹੁਤ ਹੀ ਸਿੰਪਲ ਲਏ ਨੇ, ਤੇ ਤੁਸੀਂ ਇਹ ਮਾਈਂਡ ਨਹੀਂ ਕਰਨਾ ਕਿ ਇਹਦੇ ਵਿੱਚ ਆਹ ਪੁਆਇੰਟ ਹੋਣਾ ਚਾਹੀਦਾ ਸੀ, ਇਹਦੇ ਵਿੱਚ ਆਹ ਪੁਆਇੰਟ ਹੋਣਾ ਚਾਹੀਦਾ। ਠੀਕ ਹੈ, ਮੇਨ ਮੋਟਿਵ ਕੀ ਹੈ ਕਿ ਅਸੀਂ ਸਿੰਪਲ ਭਾਸ਼ਾ ਵਿੱਚ ਆਪਣਾ ਸਾਰ ਰੈਡੀ ਕਰੀਏ। ਠੀਕ ਹੈ, ਤੇ ਸਾਡਾ ਪਹਿਲਾ ਹੈਗਾ ਇਹਦਾ ਪੁਆਇੰਟ, ਇੱਕ ਐਤਵਾਰ। ਇੱਕ ਐਤਵਾਰ ਇਕਾਂਗੀ ਵਿੱਚ ਇਕਾਂਗੀਕਾਰ ਨੇ ਵਕੀਲ ਅਤੇ ਉਸਦੀ ਪਤਨੀ ਦਾ ਜ਼ਿਕਰ ਕੀਤਾ ਹੈ, ਜਿਸ ਵਿੱਚ ਵਕੀਲ ਐਤਵਾਰ ਦੇ ਦਿਨ ਨੂੰ ਨਾਵਲ ਪੜ੍ਹ ਕੇ ਗੁਜ਼ਾਰਨਾ ਚਾਹੁੰਦਾ ਹੈ, ਪਰ ਉਸਦੀ ਪਤਨੀ ਇਹ ਇੱਛਾ ਕਰਦੀ ਹੈ ਕਿ ਉਹ ਉਸ ਨਾਲ ਗੱਲਾਂ ਬਾਤਾਂ ਕਰੇ, ਉਸ ਦੀਆਂ ਰੀਝਾਂ ਅਰਮਾਨਾਂ ਅਨੁਸਾਰ ਵਸਤੂਆਂ ਲੈ ਕੇ ਦੇਵੇ। ਪਰ ਵਕੀਲ ਬੌਧਿਕ ਕਿਸਮ ਦਾ ਵਿਅਕਤੀ ਹੈ। ਬੌਧਿਕ ਮਤਲਬ ਪੜ੍ਹਿਆ ਲਿਖਿਆ ਹੈ, ਥੋੜ੍ਹਾ ਦਿਮਾਗੀ ਹੈ, ਪੜ੍ਹਿਆ ਲਿਖਿਆ ਇੰਟੈਲੀਜੈਂਟ ਬੰਦਾ ਹੈ, ਠੀਕ ਹੈ। ਅਤੇ ਉਹ ਅਜਿਹੀਆਂ ਵਸਤੂਆਂ ਨਾਲੋਂ ਮਨ ਦੀ ਭੌਤਿਕਤਾ ਜ਼ਿਆਦਾ ਪਸੰਦ ਕਰਦਾ ਹੈ। ਇਸ ਤਰ੍ਹਾਂ ਉਹਨਾਂ ਦਾ ਐਤਵਾਰ ਵੀ ਲੜਾਈ ਝਗੜੇ ਵਿੱਚ ਬੀਤ ਜਾਂਦਾ ਹੈ। ਨੰਬਰ 2, ਪਹਿਲੇ ਪਿਆਰ ਦੀ ਗੱਲ। ਪਤਨੀ ਆਪਣੇ ਪਤੀ ਨਾਲ ਸ਼ਿਕਵਾ ਕਰਦੀ ਹੈ ਕਿ ਉਹ ਪਹਿਲਾਂ ਉਸ ਨਾਲ ਪਿਆਰ ਕਰਦਾ ਸੀ, ਪਰ ਹੁਣ ਨਹੀਂ ਕਰਦਾ। ਇਸ ਗੱਲ ਦੀ ਡੂੰਘਾਈ ਵਿੱਚ ਜਾਂਦੀ ਹੋਈ ਪਤਨੀ ਕਹਿੰਦੀ ਹੈ ਕਿ ਹੁਣ ਉਹ ਪੁਰਾਣੀ ਹੋ ਗਈ ਹੈ ਤੇ ਉਸ ਦਾ ਪਿਆਰ ਪਤਨੀ ਵੱਲੋਂ ਉੱਕਾ ਹੀ ਘਟ ਗਿਆ ਹੈ। ਕਿਹਦਾ? ਮਤਲਬ ਵਕੀਲ ਪਤੀ ਦਾ, ਠੀਕ ਹੈ। ਪਰ ਵਕੀਲ ਇਸ ਗੱਲ ਨੂੰ ਹਾਸੇ ਵਿੱਚ ਹੀ ਲੈਂਦਾ ਹੈ। ਨੰਬਰ 3, ਨਾਵਲ ਪੜ੍ਹਨ ਦਾ ਸ਼ੌਕੀਨ। ਵਕੀਲ ਬੌਧਿਕ ਰੁਚੀ ਦਾ ਮਾਲਕ ਹੈ ਤੇ ਉਸ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਕ ਹੈ। ਉਹ ਚਾਹੁੰਦਾ ਹੈ ਕਿ ਉਸ ਦੀ ਪਤਨੀ ਵੀ ਨਾਵਲ ਪੜ੍ਹੇ। ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਨਾਵਲ ਪੜ੍ਹਨ ਨਾਲ ਮਨੁੱਖ ਦੇ ਅੰਦਰ ਵਿਕਾਸ ਕਰਨ ਦੀ ਭਾਵਨਾ ਪੈਦਾ ਹੁੰਦੀ ਹੈ।
ਵਕੀਲ ਨਾਵਲ ਵਿੱਚੋਂ ਉਦਾਹਰਨਾਂ ਦੇ ਕੇ ਉਸਨੂੰ ਸਮਝਾਉਣ ਦਾ ਯਤਨ ਕਰਦਾ ਹੈ ਅਤੇ ਕਹਿੰਦਾ ਹੈ ਕਿ ਇਸ ਨੂੰ ਪੜ੍ਹਨ ਨਾਲ ਮਨੁੱਖ ਆਪਣੀਆਂ ਕਮਜ਼ੋਰੀਆਂ ਨੂੰ ਨੇੜੇ ਤੋਂ ਦੇਖਦਾ ਹੈ, ਪਰ ਪਤਨੀ ਨੂੰ ਇਹ ਗਿਆਨ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਨੰਬਰ 4, ਪੁਸਤਕਾਂ ਬਾਰੇ ਬਹਿਸ। ਪਤੀ ਪੁਸਤਕਾਂ ਵਿੱਚ ਰੁਚੀ ਰੱਖਦਾ ਹੈ, ਪਰ ਪਤਨੀ ਨੂੰ ਇਹ ਗੱਲ ਪਸੰਦ ਨਹੀਂ। ਉਹ ਕਹਿੰਦੀ ਹੈ ਕਿ ਇਹਨਾਂ ਪੁਸਤਕਾਂ ਵਿੱਚ ਕਿਹੜਾ ਜਾਦੂ ਹੈ ਜੋ ਤੁਹਾਨੂੰ ਪੜ੍ਹਨ ਲਈ ਮਜਬੂਰ ਕਰਦਾ ਹੈ। ਉਸ ਦੀ ਗੱਲ ਸੁਣ ਕੇ ਉਹ ਸੋਚਦਾ ਹੈ ਕਿ ਉਸ ਦਾ ਦਿਮਾਗ ਬੱਚਿਆਂ ਵਾਂਗ ਦਾ ਹੈ। ਪਤਨੀ ਕਹਿੰਦੀ ਹੈ ਕਿ ਦੂਜਿਆਂ ਦੇ ਪ੍ਰੇਮ ਕਿੱਸੇ ਪੁਸਤਕਾਂ ਵਿੱਚੋਂ ਸਵਾਦ ਲੈ ਲੈ ਕੇ ਪੜ੍ਹਨ ਵਾਲੇ ਅਤੇ ਦੂਜਿਆਂ ਦੀਆਂ ਪਤਨੀਆਂ ਪਿੱਛੇ ਦੀਵਾਨੇ ਹੋ ਕੇ ਫਿਰਨ ਵਾਲੇ ਆਦਮੀ ਨਾਵਲੀ ਕਿਸਮ ਦੇ ਹੁੰਦੇ ਹਨ। ਪਰ ਪਤੀ ਉਸ ਦੀਆਂ ਸਾਰੀਆਂ ਦਲੀਲਾਂ ਨੂੰ ਕੱਟਦਾ ਜਾਂਦਾ ਹੈ। ਨੰਬਰ 5, ਘਰੇਲੂ ਕੰਮਾਂ ਵਿੱਚ ਰੁੱਝੀ ਰਹਿਣਾ। ਜਦੋਂ ਵਕੀਲ ਪਤੀ ਆਪਣੀ ਪਤਨੀ ਨੂੰ ਪੜ੍ਹਨ ਲਈ ਆਖਦਾ ਹੈ ਤਾਂ ਉਹ ਆਪਣੇ ਘਰ ਦੇ ਕੰਮਾਂ ਵਿੱਚ ਰੁੱਝੀ ਹੋਈ ਹੋਣ ਦੀ ਗੱਲ ਨੂੰ ਲੈ ਬੈਠਦੀ ਹੈ। ਦੂਜੇ ਪਾਸੇ ਉਹ ਆਪਣੇ ਵਕੀਲ ਨੂੰ ਡਾਂਟਦੀ ਹੋਈ ਕਹਿੰਦੀ ਹੈ ਕਿ ਉਸ ਨੂੰ ਹੋਰ ਪੁਸਤਕਾਂ ਦੇ ਨਾਵਲ ਪੜ੍ਹਨ ਵਿੱਚ ਸਮਾਂ ਖਰਾਬ ਨਹੀਂ ਕਰਨਾ ਚਾਹੀਦਾ, ਸਗੋਂ ਆਪਣੇ ਕਿੱਤੇ, ਮਤਲਬ ਕਾਨੂੰਨ ਦੇ ਨਾਲ ਸੰਬੰਧਿਤ, ਠੀਕ ਹੈ, ਆਪਣੇ ਕਿੱਤੇ ਨਾਲ ਸੰਬੰਧਿਤ ਪੁਸਤਕਾਂ ਹੀ ਪੜ੍ਹਨੀਆਂ ਚਾਹੀਦੀਆਂ ਹਨ। ਨੰਬਰ 6, ਘੱਟ ਪੜ੍ਹੀ ਲਿਖੀ ਹੋਣਾ। ਵਕੀਲ ਦੀ ਪਤਨੀ ਘੱਟ ਪੜ੍ਹੀ ਲਿਖੀ ਹੈ, ਜਿਸ ਦਾ ਦਿਮਾਗ ਬੱਚਿਆਂ ਵਾਂਗ ਦਾ ਹੈ। ਉਸ ਨੂੰ ਸਾਹਿਤ ਪੜ੍ਹਨ ਵਿੱਚ ਕੋਈ ਦਿਲਚਸਪੀ ਨਹੀਂ। ਉਹ ਵਕੀਲ ਨੂੰ ਵੀ ਨਾਵਲ ਪੜ੍ਹਨ ਤੋਂ ਰੋਕਦੀ ਹੈ ਅਤੇ ਚਾਹੁੰਦੀ ਹੈ ਕਿ ਉਸ ਦਾ ਵਕੀਲ ਪਤੀ ਛੁੱਟੀ ਵਾਲੇ ਦਿਨ ਉਸ ਨਾਲ ਗੱਲਾਂ ਬਾਤਾਂ ਕਰੇ ਤੇ ਘਰ ਦੇ ਹੋਰ ਕੰਮਾਂ ਵਿੱਚ ਰੁਚੀ ਲਵੇ। ਉਸ ਦੀ ਅਜਿਹੀ ਸੋਚ ਉਸ ਦੇ ਘੱਟ ਪੜ੍ਹੀ ਲਿਖੀ ਹੋਣ ਨੂੰ ਦਰਸਾਉਂਦਾ ਹੈ। ਨੰਬਰ 7, ਕਾਨੂੰਨ ਹੀ ਰੁਜ਼ਗਾਰ ਦਾ ਸਾਧਨ। ਜਦੋਂ ਪਤਨੀ ਕਾਨੂੰਨ ਦੀਆਂ ਪੁਸਤਕਾਂ ਪੜ੍ਹਨ ਦੀ ਗੱਲ ਕਰਦੀ ਹੈ ਤਾਂ ਪਤੀ ਬੜੇ ਤਰਸਯੋਗ ਢੰਗ ਨਾਲ ਕਹਿੰਦਾ ਹੈ ਕਿ ਘਰ ਦਾ ਸਾਰਾ ਖਰਚ, ਅੰਨ ਪਾਣੀ ਤੇ ਘਰ ਦਾ ਸਾਜ਼ੋ ਸਮਾਨ ਕਾਨੂੰਨ ਦੀਆਂ ਪੁਸਤਕਾਂ ਪੜ੍ਹਨ ਨਾਲ ਹੀ ਚੱਲਦਾ ਹੈ। ਫਿਰ ਵਕੀਲ ਪਤੀ ਸਾਹਿਤ ਵਿਧਾ ਦੇ ਲਾਭ ਦੱਸਦਾ ਹੋਇਆ ਮਨ ਦੀ ਸੁੰਦਰਤਾ ਦੀ ਗੱਲ ਕਰਦਾ ਹੈ ਤਾਂ ਪਤਨੀ ਫਿਰ ਤੋਂ ਝਗੜਾ ਸ਼ੁਰੂ ਕਰ ਦਿੰਦੀ ਹੈ ਅਤੇ ਇਸ ਗੱਲ ਨੂੰ ਸਵੀਕਾਰ ਨਹੀਂ ਕਰਦੀ ਕਿ ਸਾਹਿਤ ਵਿਧਾ ਦਾ ਕੋਈ ਲਾਭ ਹੁੰਦਾ ਹੈ। ਨੰਬਰ 8, ਪਤਨੀ ਵੱਲੋਂ ਮਿਹਣੇ ਮਾਰਨ ਦੀ ਗੱਲ।
ਜਦੋਂ ਵਕੀਲ ਨਾਵਲ ਪੜ੍ਹਨ ਤੇ ਇਸ ਵਿਚਲੇ ਮਿਲਣ ਵਾਲੇ ਗਿਆਨ ਦੀ ਤਰਕ ਨਾਲ ਗੱਲ ਕਰਦਾ ਹੈ, ਤਾਂ ਪਤਨੀ ਇਸ ਗੱਲ ਨੂੰ ਦੂਜੇ ਪਾਸੇ ਤੋਂ ਸੋਚਦੀ ਹੈ। ਉਹ ਸੋਚਦੀ ਹੈ ਕਿ ਉਸਦਾ ਪਤੀ ਹੁਣ ਉਸ ਨੂੰ ਮਿਹਣੇ ਮਾਰਨ ਲੱਗਾ ਹੈ। ਪਤੀ ਇਸ ਗੱਲ ਨੂੰ ਵੀ ਮਖੌਲ ਵਿੱਚ ਲੈਂਦਾ ਹੈ। ਇਹੀ ਮਖੌਲ ਉਸ ਵੇਲੇ ਗੰਭੀਰ ਰੂਪ ਧਾਰਨ ਕਰ ਲੈਂਦਾ ਹੈ, ਜਦੋਂ ਪਤਨੀ ਸ਼ੰਨੂ ਬਜਾਜ ਤੋਂ ਸਾੜੀ ਲਿਆ ਕੇ ਦੇਣ ਦੀ ਗੱਲ ਕਰਦੀ ਹੈ। ਨੰਬਰ 9, ਦਿਲ ਪਰਚਾਵਾ ਕਰਨ ਦਾ ਚਾਹਵਾਨ। ਵਕੀਲ ਆਪਣੀ ਪਤਨੀ ਨਾਲ ਭਾਵੇਂ ਕਹਾਣੀ, ਨਾਵਲ ਜਾਂ ਕਵਿਤਾ ਬਾਰੇ ਗੱਲ ਕਰਦਾ ਹੈ, ਪਰ ਪਤਨੀ ਕਵਿਤਾ ਨੂੰ ਚੰਗਾ ਸਮਝਦੀ ਹੋਈ ਬਾਕੀ ਵਿਧਾਵਾਂ ਨੂੰ ਨਿੰਦਣ ਦਾ ਯਤਨ ਕਰਦੀ ਹੈ। ਪਤੀ ਆਪਣਾ ਮਨ ਪਰਚਾਵਾ ਕਰਨ ਲਈ ਨਾਵਲ ਤੇ ਸਾਹਿਤ ਵਿਧਾ ਵਿੱਚ ਰੁਚੀ ਰੱਖਦਾ ਹੈ। ਉਹ ਨਾਵਲ ਬਾਰੇ ਗੰਭੀਰਤਾ ਨਾਲ ਗੱਲ ਕਰਦਾ ਦੱਸਦਾ ਹੈ ਕਿ ਇਸ ਵਿੱਚ ਤਜਰਬਿਆਂ ਦੀ ਇੱਕ ਲੰਮੀ ਲੜੀ ਹੁੰਦੀ ਹੈ, ਜਿਸ ਦਾ ਸੰਬੰਧ ਨਾਇਕ ਦੇ ਮਨ ਨਾਲ ਹੁੰਦਾ ਹੈ। ਵਕੀਲ ਨਾਵਲ ਵਿਚਲੇ ਪਾਤਰਾਂ ਦੀਆਂ ਗੱਲਾਂ ਨੂੰ ਅਸਲ ਜੀਵਨ ਨਾਲ ਜੋੜਨ ਦਾ ਯਤਨ ਕਰਦਾ ਹੈ, ਪਰ ਉਸਦੀ ਪਤਨੀ ਕਿਸੇ ਨਾ ਕਿਸੇ ਤਰੀਕੇ ਨਾਲ ਉਸਦੀ ਹਰ ਗੱਲ ਦਾ ਵਿਰੋਧ ਹੀ ਕਰਦੀ ਹੈ। ਨੰਬਰ 10, ਪਤੀ ਨਾਲ ਬਹਿਸ ਕਰਨਾ। ਵਕੀਲ ਤੇ ਉਸਦੀ ਪਤਨੀ ਬਹਿਸ ਕਰਦੇ ਕਰਦੇ ਇਸ ਪੜਾਅ 'ਤੇ ਪਹੁੰਚ ਜਾਂਦੇ ਹਨ ਕਿ ਪਤਨੀ ਵਕੀਲ ਨੂੰ ਤੰਗ ਦਿਲ ਇਨਸਾਨ ਕਹਿੰਦੀ ਹੈ। ਜਦੋਂ ਪਤੀ ਆਪਣੇ ਆਪ ਨੂੰ ਖੁੱਲ੍ਹੇ ਦਿਲ ਵਾਲਾ ਕਹਿੰਦਾ ਹੋਏ ਉਸ ਨੂੰ ਕਹਿੰਦਾ ਹੈ ਕਿ ਉਸ ਨੂੰ ਅਜਿਹਾ ਖੁੱਲ੍ਹੇ ਦਿਲ ਵਾਲਾ ਇਨਸਾਨ ਕਿਤੇ ਨਹੀਂ ਲੱਭਣਾ, ਤਾਂ ਪਤਨੀ ਇਸ ਗੱਲ ਨੂੰ ਵਿਅੰਗ ਸਮਝਦੀ ਹੈ। ਵਿਅੰਗ ਮਤਲਬ ਮਜ਼ਾਕ ਜਿਹਾ ਸਮਝਦੀ ਹੈ, ਠੀਕ ਹੈ। ਇਸ ਬਹਿਸ ਵਿੱਚ ਹੀ ਪਤਨੀ ਆਪਣੇ ਸੁਆਰਥ ਦੀ ਗੱਲ ਕਹਿੰਦੀ ਹੋਈ ਕੰਨਾਂ ਦੇ ਕਾਂਟਿਆਂ ਦੀ ਗੱਲ ਵੀ ਜਤਾਉਂਦੀ ਹੈ। ਕੰਨਾਂ ਦੇ ਕਾਂਟੇ ਮਤਲਬ ਟੋਪਸ ਵਗੈਰਾ, ਝੁਮਕੇ ਵਗੈਰਾ, ਠੀਕ ਹੈ। ਨੰਬਰ 11, ਪਤਨੀ ਦੀ ਵਧੀਕੀਆਂ ਦੀ ਡਾਇਰੀ। ਵਧੀਕੀਆਂ ਮਤਲਬ ਜਿਹੜੇ ਉਹਦੇ ਨਾਲ ਮਿਸਬਿਹੇਵ ਕਰਦੀ ਹੈ, ਠੀਕ ਹੈ। ਵਕੀਲ ਨੂੰ ਡਾਇਰੀ ਲਿਖਣ ਦਾ ਸ਼ੌਂਕ ਹੈ ਤੇ ਉਹ ਆਪਣੇ ਨਾਲ ਹੋਈ ਹਰ ਵਧੀਕੀ ਨੂੰ ਲਿਖ ਲੈਂਦਾ ਹੈ। ਕੌਣ ਕਰਦਾ ਉਹਦੇ ਨਾਲ ਵਧੀਕੀ? ਉਹਦੀ ਪਤਨੀ, ਠੀਕ ਹੈ, ਉਹ ਲਿਖ ਲੈਂਦਾ ਹੈ। ਜਦੋਂ ਉਹਨਾਂ ਵਿੱਚ ਲੜਾਈ ਝਗੜਾ ਹੁੰਦਾ ਹੈ, ਤਾਂ ਵਕੀਲ ਉਸ ਨੂੰ ਡਾਇਰੀ ਵਿਚਲੀਆਂ ਗੱਲਾਂ ਪੜ੍ਹ ਕੇ ਸੁਣਾਉਂਦਾ ਹੈ, ਜਿਸ ਨੂੰ ਸੁਣ ਕੇ ਪਤਨੀ ਗਿਲਾ ਕਰਦੀ ਹੈ ਅਤੇ ਇਹਨਾਂ ਵਧੀਕੀਆਂ ਪ੍ਰਤੀ ਵਕੀਲ ਪਤੀ ਨੂੰ ਸਪਸ਼ਟੀਕਰਨ ਦੇਣ ਦਾ ਯਤਨ ਕਰਦੀ ਹੈ। ਸਪਸ਼ਟੀਕਰਨ ਮਤਲਬ ਆਪਣੇ ਆਪ ਨੂੰ ਬਹੁਤ ਮਤਲਬ ਟਰਾਈ ਹਾਰਡ ਕਰਦੀ ਹੈ ਕਿ ਮੈਂ ਬਹੁਤ ਵਧੀਆ, ਠੀਕ ਹੈ। ਪਤੀ ਦੱਸਦਾ ਹੈ ਕਿ ਉਹ ਆਪਣੀ ਲੜਾਈ ਵਿੱਚ ਨੌਕਰ ਨੂੰ ਬੁਰਾ ਭਲਾ ਕਹਿ ਦਿੰਦੀ ਹੈ, ਜਦ ਕਿ ਉਸਦਾ ਕੋਈ ਕਸੂਰ ਨਹੀਂ ਹੁੰਦਾ। ਉਹ ਗੁਆਂਢਣ ਨਾਲ ਹੋਏ ਝਗੜੇ ਨੂੰ ਵੀ ਡਾਇਰੀ ਤੋਂ ਪੜ੍ਹ ਕੇ ਸੁਣਾਉਂਦਾ ਹੈ। ਨੰਬਰ 12, ਨੌਕਰ ਉੱਤੇ ਗੁੱਸਾ ਕੱਢਣਾ।
ਪਤੀ ਪਤਨੀ ਦੀ ਲੜਾਈ ਵਿੱਚ ਨੌਕਰ ਗੁੱਸੇ ਦਾ ਸ਼ਿਕਾਰ ਹੁੰਦਾ ਹੈ। ਵਕੀਲ ਦੀ ਪਤਨੀ ਕਦੇ ਘਿਓ ਤੋਂ, ਕਦੇ ਲੱਕੜਾਂ ਤੋਂ ਅਤੇ ਕਦੇ ਚਾਹ ਤੋਂ ਉਸ ਉੱਪਰ ਗੁੱਸਾ ਕਰਦੀ ਹੈ। ਕਦੇ ਉਹ ਘਿਓ ਖਤਮ ਕਰ ਦੇਣ ਦਾ ਤਾਅਨਾ ਮਾਰਦੀ ਹੈ ਤੇ ਕਦੇ ਉਸ ਦੇ ਜ਼ਿਆਦਾ ਖਾਣ ਬਾਰੇ ਗਿਲਾ ਕਰਦੀ ਹੈ। ਨੰਬਰ 13, ਨੌਕਰ ਦੀ ਨਾਰਾਜ਼ਗੀ। ਜਦੋਂ ਵਕੀਲ ਦੀ ਪਤਨੀ ਆਪਸੀ ਲੜਾਈ ਦਾ ਗੁੱਸਾ ਨੌਕਰ ਉੱਤੇ ਕੱਢਦੀ ਹੈ, ਤਾਂ ਨੌਕਰ ਵੀ ਇਸ ਗੱਲ ਤੋਂ ਨਾਰਾਜ਼ ਹੋ ਜਾਂਦਾ ਹੈ। ਉਹ ਮੂੰਹ ਵਿੱਚ ਬੁੜਬੁੜਾਉਂਦਾ ਹੈ ਤੇ ਉਹ ਵਕੀਲ ਦੀ ਪਤਨੀ ਨੂੰ ਕਹਿੰਦਾ ਹੈ ਕਿ ਉਸ ਨੂੰ ਬਿਨਾਂ ਕਿਸੇ ਗਲਤੀ ਤੋਂ ਗਾਲ੍ਹਾਂ ਨਾ ਕੱਢੀਆਂ ਜਾਣ। ਨੌਕਰ ਇਹ ਵੀ ਕਹਿੰਦਾ ਹੈ ਕਿ ਉਸ ਕੋਲੋਂ ਉਹਨਾਂ ਦਾ ਕੰਮ ਨਹੀਂ ਹੁੰਦਾ ਅਤੇ ਉਹ ਕਿਸੇ ਹੋਰ ਨੌਕਰ ਨੂੰ ਰੱਖ ਲੈਣ, ਤਾਂ ਵਕੀਲ ਦੀ ਪਤਨੀ ਉਸ ਨੂੰ ਤਨਖਾਹ ਨਾ ਦੇਣ ਦਾ ਡਰਾਵਾ ਪਾਉਂਦੀ ਹੈ। ਨੰਬਰ 14, ਬੱਚੇ ਉੱਤੇ ਗੁੱਸਾ। ਵਕੀਲ ਤੇ ਉਸ ਦੀ ਪਤਨੀ ਦੀ ਲੜਾਈ ਦਾ ਸ਼ਿਕਾਰ ਨੌਕਰ ਦੇ ਨਾਲ ਨਾਲ ਉਸ ਦਾ ਬੱਚਾ ਵੀ ਹੁੰਦਾ ਹੈ। ਬੱਚੇ ਦੇ ਰੋਣ ਨਾਲ ਉਸ ਨੂੰ ਸੌਣ ਲਈ ਜ਼ੋਰ-ਜ਼ੋਰ ਦੀ ਥਾਪੜਨਾ ਵੀ ਇੱਕ ਕਿਸਮ ਦਾ ਪਤਨੀ ਵੱਲੋਂ ਗਿਲਾ ਹੈ। ਜਦੋਂ ਉਹਨਾਂ ਵਿੱਚ ਲੜਾਈ ਜ਼ੋਰਾਂ-ਸ਼ੋਰਾਂ ਤੇ ਪਹੁੰਚ ਜਾਂਦੀ ਹੈ, ਤਾਂ ਉਹ ਬੱਚੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸੁਲਾਉਣ ਦਾ ਯਤਨ ਕਰਦੀ ਹੈ। ਅਜਿਹਾ ਕਰਦੇ ਵੇਖ ਕੇ ਵਕੀਲ ਆਪਣੀ ਪਤਨੀ ਨੂੰ ਟਿਚਕਰਾਂ ਕਰਦਾ ਹੈ, ਜੋ ਉਸ ਦੀ ਪਤਨੀ ਨੂੰ ਵਧੇਰੇ ਗੁੱਸਾ ਦਿਲਾਉਂਦੀਆਂ ਹਨ। ਨੰਬਰ 15, ਪਤਨੀ ਵੱਲੋਂ ਰੋਣਾ। ਜਦੋਂ ਘਰ ਦੀ ਲੜਾਈ ਦੌਰਾਨ ਪਤਨੀ ਨੌਕਰ ਤੇ ਬੱਚੇ ਉੱਤੇ ਗੁੱਸਾ ਕੱਢਦੀ ਹੈ, ਤਾਂ ਵਕੀਲ ਪਤੀ ਚੁੱਪਚਾਪ ਨਾਵਲ ਪੜ੍ਹਨ ਵਿੱਚ ਮਸਤ ਰਹਿੰਦਾ ਹੈ। ਇਹ ਸਭ ਕੁਝ ਉਸ ਦੀ ਪਤਨੀ ਕੋਲੋਂ ਬਰਦਾਸ਼ਤ ਨਹੀਂ ਹੁੰਦਾ, ਤਾਂ ਉਹ ਰੋਣ ਲੱਗ ਪੈਂਦੀ ਹੈ। ਨੰਬਰ 16, ਵਕੀਲ ਵੱਲੋਂ ਪਿਆਰ ਦਾ ਪ੍ਰਗਟਾਵਾ। ਪਤਨੀ ਦੇ ਰੋਣ ਤੇ ਵਕੀਲ ਪਤੀ ਸਭ ਲੜਾਈ ਝਗੜੇ ਵਿੱਚ ਹੀ ਛੱਡ ਕੇ ਉਸ ਨੂੰ ਚੁੱਪ ਕਰਾਉਣ ਲੱਗ ਪੈਂਦਾ ਹੈ। ਉਹ ਪਤਨੀ ਦੀਆਂ ਖੂਬਸੂਰਤ ਅੱਖਾਂ ਦੀ ਤਾਰੀਫ ਕਰਦਾ ਹੈ, ਜਾਣ ਬੁੱਝ ਕੇ ਨਾਵਲ ਧਰਤੀ ਤੇ ਸੁੱਟ ਦੇਣ ਦਾ ਨਾਟਕ ਕਰਦਾ ਹੈ, ਜਿਸ ਨਾਲ ਪਤਨੀ ਵਕੀਲ ਪਤੀ ਦੁਆਰਾ ਦਿਖਾਏ ਪਿਆਰ ਨਾਲ ਖੁਸ਼ ਹੋ ਜਾਂਦੀ ਹੈ। ਨੰਬਰ 17, ਭਾਵੁਕਤਾ ਦੀ ਜਿੱਤ। ਭਾਵੁਕ ਮਤਲਬ ਬੜਾ ਇਮੋਸ਼ਨਲ ਜਿਹਾ ਹੋ ਜਾਣਾ, ਠੀਕ ਹੈ। ਭਾਵੇਂ ਇਸ ਇਕਾਂਗੀ ਵਿੱਚ ਸ਼ੁਰੂ ਤੋਂ ਲੈ ਕੇ ਅੰਤ ਤੱਕ ਲੜਾਈ ਝਗੜੇ ਹੀ ਦਿਖਾਏ ਜਾਂਦੇ ਹਨ, ਪਰ ਅੰਤ ਵਿੱਚ ਦੋਨਾਂ ਦੇ ਜਜ਼ਬਾਤਾਂ ਦੀ ਜਿੱਤ ਹੁੰਦੀ ਹੈ ਅਤੇ ਬੁੱਧੀ ਹਾਰ ਜਾਂਦੀ ਹੈ। ਠੀਕ ਹੈ ਬੇਟਾ ਜੀ, ਤਾਂ ਜਿਹੜਾ ਸਾਡਾ ਸਾਰ ਹੈ ਨਾ, ਉਹਦੇ 17 ਪੁਆਇੰਟ ਬਹੁਤ ਨੇ, ਤੁਸੀਂ ਇਹਨੂੰ ਅੱਛੀ ਤਰ੍ਹਾਂ ਕਰ ਲੈਣਾ, ਕੋਈ ਵੀ ਪੁਆਇੰਟ ਨਹੀਂ ਕੱਟਣਾ, ਠੀਕ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗਦੀ ਹੈ ਤੇ ਬੇਟਾ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਵੀ ਮੋਟੀਵੇਸ਼ਨ ਮਿਲਦਾ ਰਹੇ। ਕੁਝ ਬੱਚੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਦੇ ਨੇ ਤੇ ਮੈਨੂੰ ਮੈਸੇਜ ਵੀ ਕਰ ਦਿੰਦੇ ਨੇ, ਮੈਨੂੰ ਬਹੁਤ ਅੱਛਾ ਲੱਗਦਾ ਬੇਟਾ, thank you so much. ਔਰ ਬਾਕੀ ਵੀ ਜਿਹੜੇ ਸਟੂਡੈਂਟ ਹੈ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਟੇਕ ਕੇਅਰ।